ਬਕੀ ਕੀ ਚੱਲ ਰਿਹਾ ਡੀਐਸਪੀ ਸਿਟੀ ਸੰਜੀਵ ਕੁਮਾਰ ਅਤੇ ਪੁਲਿਸ ਬਟਾਲਾ ਦੇ ਪਿੰਡ ਸ਼ਾਪੂਰਾ ਦੇ ਰਹਿਣ ਵਾਲੇ ਅਜੀਪਾਲ ਸਿੰਘ ਦੀ ਜ਼ਮੀਨ ਦੇ ਵਿੱਚ ਬੰਬ ਨੂਮਾ ਡਿਵਾਈਸ ਮਿਲੀ ਇਸ ਗੱਲ ਦੀ ਖਬਰ ਫੈਲਦੇ ਸੀ ਇਲਾਕੇ ਦੇ ਲੋਕ ਇਕੱਠੇ ਹੋਏ ਪੁਲਿਸ ਦੇ ਡੀਐਸਪੀ ਸੰਜੀਵ ਕੁਮਾਰ ਅਤੇ ਉਹਨਾਂ ਦੀ ਟੀਮ ਨੇ ਆ ਕੇ ਜਾਂਚ ਕੀਤੀ ਸ਼ੁਰੂ ਆਓ ਦੇਖਦੇ ਹਾਂ 24x7 ਨਿਊਜ਼ ਪੰਜਾਬ ਦੇ ਬਟਾਲਾ ਤੋਂ ਪੱਤਰਕਾਰ ਅਸ਼ੋਕ ਜਰੇਵਾਲ ਤੇ ਅਨੀਤਾ 베ਦੀ ਦੀ ਖਾਸ ਰਿਪੋਰਟ ਆਹ ਨਾ ਤੇਰੇ ਇਹ ਡਾਕਟਰ ਜੁੱਤਲਵਾ ਲਾ ਇਹ ਬੜੇ ਮਾ ਇਹ ਟਿਬਰੀ ਦੀ ਜੀ ਆ ਸ਼ੁੱਟ ਲਈ ਪੜਾ ਆਪ ਦੀ ਚਾਹ ਪੜਾ ਪੜੇਗਾ ਨਾ ਸੋ ਜਾ ਹਾਂ ਤੇ ਉਹ ਚੱਲਦਾ ਅਸਲ ਉਹਨਾਂ ਨੂੰ ਲੈ ਕੇ ਨਾ ਬਰ ਮਨੂਰ ਨਹੀਂ ਇੰਟੈਲੀਜੈਂਸ ਨੂੰ ਲਾ ਜੀ ਕੋਡ ਇਹ ਇੱਕ ਤੋਂ ਸ਼ੁਰੂ ਕਰ ਇਕੋ ਟਿਕਸਾ ਇਥੋਂ ਟਿਕਸਾ ਨਹੀਂ ਸਹੀ ਜਿੱਦਾਂ ਤੁਸੀਂ ਨੋ ਨਾ ਕੋਈ ਸ਼ਹਿਰ ਦੇ ਵਿੱਚ ਵਰਤਦਾ ਬਾਹਰਲੇ ਬਸੋਂ ਆਪਣੀ ਮਾਪੀਏ ਹਾਂ ਇਹ ਤੋਂ ਦੋ ਦੋ ਪਿੰਡ ਆਪਾਂ ਕਿਹੜਾ ਪਿੰਡ ਦਾ ਅੱਜ ਨਾਲ ਨਾਲ ਹੀ ਨਹੀਂ ਉਹ ਇੱਕ ਘੰਟਾ ਕੁ ਟੱਲੇ ਇਸ ਰਸਤੇ ਨੂੰ ਕਿ ਸੈਕਸਾਈਡ ਵੀ ਐਚ ਦਾ ਆ ਕਮ ਨਹੀਂ ਲੱਗੇ ਥੋੜਾ ਚੀ ਦੇਖ ਰਹੀ ਹਾਂ ਫੱਕੀ ਮੇਰੇ ਮੋਟਰਸ ਨੂੰ ਫੋਨ ਕਰਦੀ ਥੋੜਾ ਸਾਰਨੇ ਬੁਤਿੰਦੀ ਉਹ ਕੋਈ ਤਰ੍ਹਾਂ ਨੂੰ ਯਾਰਨਾ ਅਰਮੀਨ ਜੀ ਇਹ ਇਸ ਵਕਟ ਟੋ ਵਜੇ ਨਾ ਤੇ ਡੇਢ ਕੋਹਂਟਾ ਪਹਿਲੇ ਸਾਡੇ ਕੋਈ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਬਾਹਰ ਸ਼ਾਹਪੁਰਾ ਦੀ ਪਹਿਲੀ ਤੇ ਸਰ ਗੋਪਾਲ ਸਿੰਘ ਉਹਨਾਂ ਦੀ ਪਹਿਲੀ ਹੈ ਉੱਥੇ ਜਦੋਂ ਆਪਣੀ ਪਹਿਲੀ ਦੇ ਵਿੱਚ ਇਹਨਾਂ ਨੇ ਪਹਿਲੇ ਕਣਕ ਦੇ ਵੱਢ ਲਈ ਹੈ ਕਮਬਾਈਨ ਦੇ ਨਾਲ ਅੱਜ ਤੂੜੀ ਬਣਾਉਣ ਲਈ ਆਏ ਸੀ ਜਿਸ ਲਈ ਤੇ ਦੇਖਿਆ ਕਿ ਇੱਕ ਡਿਵਾਈਸ ਪਈ ਹੈ ਇੱਥੇ ਮੋਸਟ ਲਾਈਕਲੀ ਮਜ਼ਾਈਲ ਦਾ ਕੋਈ ਪਾਰਟ ਹੋਵੇਗਾ ਤੇ ਉਹ ਇਹਨਾਂ ਦੇ ਖੇਤਾਂ 'ਚ ਪਈ ਹੈ ਤੇ ਉਹਨਾਂ ਨੇ ਇਨਫੋਰਮ ਕੀਤਾ ਸਾਨੂੰ ਅਸੀਂ ਇੱਥੇ ਆ ਕੇ ਮੌਕੇ ਤੇ ਆਏ ਆ ਦੇਖਿਆ ਬਾਕੀ ਤੇ ਆਰਮੀ ਅਫੀਸ਼ੀਅਲਸ ਨੂੰ ਅਸੀਂ ਇਹਦੇ ਬਾਰੇ ਇਤਲਾਹ ਦਿੱਤੀ ਹੈ ਤੇ ਉਹ ਆ ਕੇ ਤੇ ਇਹਨੂੰ ਫਰਦਰ ਇਨਵੈਸਟੀਗੇਟ ਕਰ ਲੈਂਦੇ ਨੇ ਜਦੋਂ ਤੱਕ ਇਹਦੇ ਬਾਰੇ ਕੋਈ ਦੱਸ ਸਕਦਾ ਫੋਰੈਂਸਿਕ ਟੀਮ ਆਈ ਕਿ ਆਰਮੀ ਆ ਗਈ ਆਰਮੀ ਵਾਲੇ ਆਰਮੀ ਵਾਲੇ ਦੱਸਣਗੇ ਇਹਦੇ 'ਚ ਉਹ ਮੈਂ ਹਾਂ ਕਿ ਹੈ ਕਿ ਅਗੇ ਸਿ ਤਿਬੜੀ ਕੈਂਟ ਵਾਲਿਆਂ ਨੂੰ ਅਸੀਂ ਇਹਦੀ ਪਿਕ ਭੇਜ ਦਿੱਤੀ ਹੈ ਤੇ ਨਾਲੇ ਅਸੀਂ ਲੋਕੇਸ਼ਨ ਭੇਜ ਕੇ ਤੇ ਉਹਨਾਂ ਰਿਕਵੈਸਟ ਕੀਤੀ ਗਈ ਹੈ ਹਾਂ ਬਿਲਕੁਲ ਜਿਸ ਤਰੀਕੇ ਦਾ ਅੱਜ ਕੱਲ ਮਾਹੌਲ ਚੱਲ ਰਿਹਾ ਜਾਂ ਜਿਸ ਤਰੀਕੇ ਨਾਲ ਆਪਣੀ ਸਾਡੀਆਂ ਉਧਰੋਂ ਪਾਕਿਸਤਾਨ ਵੱਲੋਂ ਵਾਸ਼ੇਸ ਡਰੋਨ ਜਾਂ ਦੂਸਰੇ ਮਜ਼ਾਈਲ ਇੰਟਰਸੈਪਟ ਕਰ ਰਹੀ ਹੈ ਆਪਣੀ ਇੰਡੀਅਨ ਆਰਮੀ ਵਾਲੇ ਤੇ ਉਹਦਾ ਕੋਈ 파ਰ ਮੇਬੀ ਕਿਤੇ ਕੋਈ ਤੋਂ ਆ ਗਿਆ ਹੋਵੇ ਮੇਰਾ ਨਾਮ ਆਜੀਪਾਲ ਸਿੰਘ ਹੈ ਮੈਂ ਇਸੇ ਪਿੰਡ ਦਾ ਸ਼ਾਹਪੁਰੀ ਦਾ ਵਸਨੀਕ ਹੈ ਤੇ ਹੁਣ ਫੋਰਸ ਆਏ ਸੀਗੇ ਤੇ ਇੱਥੇ ਕੋਈ ਇੱਕ ਟੁਕੜਾ ਜੋ ਕਿ ਸ਼ੱਕੀ ਲੱਗਦਾ ਹੈ ਇਸ ਤਰ੍ਹਾਂ ਕੋਈ ਮਜ਼ਾਇਲ ਦਾ ਜਾਂ ਕੋਈ ਹੋਰ ਉਸ ਤਰ੍ਹਾਂ ਦਾ ਪਾਰਟ ਹੈ ਤੇ ਜਿਦਾਂ ਪਤਾ ਹੀ ਹੈ ਸਾਰਿਆਂ ਨੂੰ ਪਾਕਿਸਤਾਨ ਦਾ ਜੋ ਸਿਚੁਏਸ਼ਨ ਚੱਲ ਰਹੀ ਹੈ ਹੋਰਾਂ ਜੰਗਾ ਤੇ ਵੀ ਕਾਫੀ ਡਰੋਨ ਜਾਂ ਦੂਜੀਆਂ ਚੀਜ਼ਾਂ ਪਾਰਟਸ ਮਿਲੇ ਨੇ ਤੇ ਇਹ ਵੀ ਉਸੇ ਤਰ੍ਹਾਂ ਦਾ ਹੀ ਲੱਗਦਾ ਇਹ ਜੀ ਆਵਾਜ਼ ਆਈ ਸੀ ਤੇ ਰਾਤ ਨੂੰ ਆਵਾਜ਼ ਆਈ ਸੀ ਪਰ ਉਹ ਸਵੇਰੇ ਵੀ ਮੈਂ ਆਇਆ ਸੀ ਉਹ ਆਪਣੇ ਮੇਰੇ ਡੌਲਸ ਨੇ ਉਹ ਵੀ ਇੱਥੇ ਆਈ ਸੀ ਕਿ ਪਰ ਮੈਂ ਉਦੋਂ ਤੱਕ ਮੈਂ ਨਾ ਧਿਆਨ ਨਹੀਂ ਦਿੱਤਾ ਤੇ ਉਹ ਸਗੋਂ ਆਏ ਮੈਂ ਰੋਡ ਤੋਂ ਮਤਲਬ ਜਨਵਰੀ ਨੂੰ ਪਤਾ ਲੱਗ ਜਾਂਦਾ ਹੈ ਉਹ ਹੁਣ ਪਤਾ ਲੱਗਾ ਮੈਨੂੰ ਆਇਆ ਸੀ ਕਾਲ ਵੀ ਇੱਥੇ ਪੀਸ ਕੋਈ ਦਿਖਾ ਪਿਆ ਹੈ ਤੇ ਉਹ ਡਿਪਸਾਬ ਆਏ ਨੇ ਜੀ ਐਸਐਚਓ ਸਾਹਿਬ ਕਾਫੀ ਲੱਗਦਾ ਮਹਾਮਾਰੀ ਦਸ਼ਾਪੁਰਾ ਲੱਗ ਰਿਹਾ ਹਾਂਜੀ ਪਰ ਹਾਂ ਹੁੰਦਾ ਹੀ ਆ ਜੀ ਜੋ ਕਿ ਸਿਚੁਏਸ਼ਨ ਇਦਾਂ ਦੀ ਚੱਲ ਰਹੀ ਆ ਸਾਰੇ ਹੀ ਪੰਜਾਬ ਚ ਸਾਰੇ ਬਾਰਡਰ ਲਾਈਨ ਜਿੰਨੀ ਵੀ ਆ ਜੀ ਕੇਆ ਰਾਜਸਥਾਨ ਦੇ ਸਾਰੇ ਚੱਲਦੇ ਭਾਜੀ ਰਾਤ ਦੀ ਕਿੰਨੇ ਕ ਵੇਲੇ ਦੀ ਘਟਨਾ ਹੋ ਸਕਦੀ ਹੈ ਇਹ 12 ਤੋਂ 1 ਦੇ ਵਿੱਚ ਹੋਣੀ ਹੈ ਜੀ 12 ਤੋਂ ਕਿੰਨੇ ਕਿੰਨੇ